ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਕੁਦਰਤੀ ਤਰੀਕੇ ਦੁਆਰਾ, ਕੁਦਰਤੀ ਨਿਯਮਾਂ ਨੂੰ ਅਪਣਾ ਕੇ ਬਵਾਸੀਰ, ਭਗੰਦਰ ਅਤੇ ਕਬਜ਼ ਦੀ ਸਮੱਸਿਆ ਤੋਂ ਅਸੀਂ ਛੁਟਕਾਰਾ ਪਾ ਸਕਦੇ ਹਾਂ। ਉਹਦੇ ਵਾਸਤੇ ਅਸੀਂ ਤੁਹਾਨੂੰ ਕੁਝ ਐਕਿਊਪ੍ਰੈਸ਼ਰ ਦੇ ਪੁਆਇੰਟ ਦੱਸਦੇ ਹਾਂ, ਜਿਨ੍ਹਾਂ ਨੂੰ ਅਸੀਂ ਸੁਬਾਹ ਸ਼ਾਮ ਦਬਾ ਕੇ ਇਹਨਾਂ ਬਿਮਾਰੀਆਂ ਤੋਂ ਕੁਝ ਹੀ ਦਿਨਾਂ ਦੇ ਵਿੱਚ ਲਾਭ ਲੈ ਸਕਦੇ ਹਾਂ ਜਾਂ ਛੁਟਕਾਰਾ ਪਾ ਸਕਦੇ ਹਾਂ ਜੀ। ਉਹਦੇ ਵਾਸਤੇ ਪਹਿਲਾਂ ਤਾਂ ਚਿੱਤਰ ਦੇਖੋ, ਆਪਣੇ ਪੈਰ ਦੇ ਤਿੰਨੋਂ ਪਾਸੇ ਲੰਬੇ ਪੈ ਕੇ ਜਦੋਂ ਸੁਬਾਹ ਲੈਟਰੀਨ ਜਾ ਕੇ ਆਉਂਦੇ ਹਾਂ, ਖਾਲੀ ਪੇਟ ਹੁੰਦਾ, ਪੇਟ ਦੇ ਨੀਚਲਾ ਹਿੱਸਾ ਅਤੇ ਹੱਥ ਦੇ ਇਸ ਜਗ੍ਹਾ 'ਤੇ, ਦੋਨਾਂ ਹੱਥਾਂ ਦੇ ਇਸ ਜਗ੍ਹਾ 'ਤੇ। ਦੁਬਾਰਾ ਦੇਖ ਲਓ, ਪੈਰ ਦੇ ਤਿੰਨੋਂ ਪਾਸੇ, ਇੱਧਰ, ਇੱਧਰ ਅਤੇ ਇੱਧਰ। ਠੀਕ ਹੈ ਜੀ। ਸੁਬਾਹ ਸ਼ਾਮ ਇਹ ਦਬਾਉਣਾ। ਹੱਥਾਂ ਦੀ ਆਹ ਜਗ੍ਹਾ, ਦੋਨਾਂ ਹੱਥਾਂ ਦੀ ਆਹ ਜਗ੍ਹਾ ਅਤੇ ਇਹ ਜਗ੍ਹਾ 'ਤੇ, ਇਹ ਜਗ੍ਹਾ 'ਤੇ ਆਪਾਂ ਪ੍ਰੈਸ਼ਰ ਦਿਹਾੜੀ ਦੇ ਵਿੱਚ ਦੋ ਵਾਰ ਸੁਬਾਹ ਸ਼ਾਮ ਦੇਣਾ, ਜਿਹਦੇ ਨਾਲ ਅਸੀਂ ਕੁਝ ਹੀ ਦਿਨਾਂ ਦੇ ਵਿੱਚ ਬਵਾਸੀਰ, ਭਗੰਦਰ ਅਤੇ ਕਬਜ਼ ਦੀ ਸਮੱਸਿਆ ਤੋਂ ਬਿਨਾਂ ਦਵਾਈ ਤੋਂ ਕੁਦਰਤੀ ਤਰੀਕੇ ਦੁਆਰਾ ਛੁਟਕਾਰਾ ਪਾ ਸਕਦੇ ਹਾਂ ਜੀ। ਸਾਡੀ ਵੀਡੀਓ ਦੇਖਣ ਦੇ ਲਈ, ਸਾਨੂੰ ਟਾਈਮ ਦੇਣ ਦੇ ਲਈ ਧੰਨਵਾਦ ਜੀ।